ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP20 ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਸ਼੍ਰੋਮਣੀ ਅਕਾਲੀ ਦਲ ਨਾਲ ਗਠਜੋੜ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਵੱਡਾ ਬਿਆਨ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਚ ਇੱਕੀ ਸੂਬਿਆਂ ਦੀਆਂ ਇੱਕ ਸੌ ਦੋ ਸੀਟਾਂ ਲਈ ਅੱਜ ਤੋਂ ਸ਼ੁਰੂ ਹੋਵੇਗੀ ਨਾਮਜ਼ਦਗੀ ਪ੍ਰਕਿਰਿਆ। ਜ਼ਹਿਰੀਲੀ ਸ਼ਰਾਬ ਨਾਲ ਮੌਤ ਦੇ ਮਾਮਲੇ 'ਚ ਵੱਡਾ ਐਕਸ਼ਨ, ਮੈਜਿਸਟ੍ਰੇਟ ਜਾਂਚ ਦੇ ਹੁਕਮ, ਬਣਾਈ ਗਈ ਐਸਆਈਟੀ। Punjab 'ਚ ਵੱਡਾ ਹਾਦਸਾ, ਜੇਸੀਬੀ ਮਸ਼ੀਨ ਨਾਲ ਟਕਰਾ ਗਈ ਬਾਈਕ, ਹਾਦਸੇ 'ਚ ਤਿੰਨ ਨੌਜਵਾਨਾਂ ਦੀ ਹੋਈ ਮੌਤ। ਲੁਧਿਆਣਾ 'ਚ ਪੱਛਮੀ ਬੰਗਾਲ ਪੁਲਿਸ ਦਾ ਛਾਪਾ, ਬੈਂਕ ਧੋਖਾਧੜੀ ਕਰਨ ਵਾਲਾ ਕਾਬੂ, ਏਟੀਐਮ ਨਾਲ ਛੇੜਛਾੜ ਕਰਕੇ ਪੈਸੇ ਕਢਵਾਉਂਦਾ ਸੀ। ਕੇਜਰੀਵਾਲ ਦੀ ਪਟੀਸ਼ਨ ਤੇ ਹਾਈ ਕੋਰਟ ਨੇ ਈਡੀ ਤੋਂ ਮੰਗਿਆ ਜਵਾਬ, ਸਮਨ ਖਿਲਾਫ ਸੀਐਮ ਨੇ ਦਿੱਤੀ ਸੀ ਅਰਜ਼ੀ। ਸੁਲਤਾਨਪੁਰ ਲੋਧੀ 'ਚ ਵਾਪਰਿਆ ਸੜਕ ਹਾਦਸਾ, ਈ ਰਿਕਸ਼ਾ ਤੇ ਟਰੈਕਟਰ ਟਰਾਲੀ ਦੀ ਟੱਕਰ, ਅੱਠ ਲੋਕ ਜ਼ਖਮੀ। ਲੋਕ ਸਭਾ ਚੋਣਾਂ ਕਰਕੇ ਰੱਦ ਹੋਇਆ ਯੂਪੀਐਸਸੀ ਦਾ ਪੇਪਰ, ਜਾਰੀ ਹੋਈ ਨਵੀਂ ਤਰੀਕ। ਨਿੱਕੇ ਮੂਸੇਵਾਲੇ ਦੇ ਜਨਮ ਦੇ ਰੌਲੇ ਦਾ ਮਾਮਲਾ, ਅਸੀਂ ਨਹੀਂ ਕੇਂਦਰ ਸਰਕਾਰ ਨੇ ਮੰਗੇ ਸਬੂਤ, ਆਪ ਸਰਕਾਰ ਨੇ ਦਿੱਤਾ ਬਿਆਨ। ਪਤੀ ਨਿੱਕ ਤੇ ਗੋਦੀ 'ਚ ਧੀ ਮਾਲਤੀ ਨਾਲ ਅਯੋਧਿਆ ਪਹੁੰਚੀ ਪ੍ਰਿਯੰਕਾ ਚੋਪੜਾ, ਰਾਮਲਲਾ ਦੇ ਕੀਤੇ ਦਰਸ਼ਨ। ਸੋਨੇ ਦੀਆਂ ਕੀਮਤਾਂ 'ਚ ਆਇਆ ਉਛਾਲ, ਪਹਿਲੀ ਵਾਰ ਛਿਆਸਠ ਹਜ਼ਾਰ ਦੇ ਕਰੀਬ ਪਹੁੰਚਿਆ ਭਾਅ। ਸ਼ਾਕਾਹਾਰੀ ਅਤੇ ਨਾਨ ਵੈਜ ਡਿਲੀਵਰੀ ਲੜਕਿਆਂ ਲਈ ਕੋਈ ਵੱਖਰਾ ਪਹਿਰਾਵਾ ਨਹੀਂ, ਜ਼ੋਮੈਟੋ ਦੇ ਸੀਈਓ ਨੇ ਕਿਹਾ ਵੱਖ ਪਹਿਰਾਵੇ ਨਾਲ ਹੋ ਸਕਦਾ ਹੈ ਵਿਤਕਰਾ, ਹਰ ਕੋਈ ਲਾਲ ਟੀ-ਸ਼ਰਟ ਹੀ ਪਹਿਨੇਗਾ। ਕਰਨਾਟਕ ਹਾਈ ਕੋਰਟ ਨੇ ਤੇਈ ਕੁੱਤਿਆਂ ਦੀਆਂ ਨਸਲਾਂ ਤੇ ਪਾਬੰਦੀ ਲਗਾਉਣ ਤੋਂ ਇਨਕਾਰ ਕੀਤਾ। ਕੇਂਦਰ ਨੇ ਰਾਜਾਂ ਨੂੰ ਪਾਬੰਦੀ ਸਰਕੂਲਰ ਭੇਜਿਆ ਸੀ। ਕੋਰਟ ਨੇ ਕਿਹਾ ਸਰਕਾਰ ਫੈਸਲੇ ਦਾ ਆਧਾਰ ਦੱਸੇ। ਸਰਕਾਰ ਨੇ ਕਿਹਾ ਚੋਣ ਕਮਿਸ਼ਨਰਾਂ ਦੀ ਨਿਯੁਕਤੀ 'ਚ ਜੱਜ ਜ਼ਰੂਰੀ ਨਹੀਂ। ਸੁਪਰੀਮ ਕੋਰਟ 'ਚ ਕਿਹਾ ਜ਼ਰੂਰੀ ਨਹੀਂ ਕਿ ਕਮਿਸ਼ਨ ਉਦੋਂ ਹੀ ਆਜ਼ਾਦ ਹੋਵੇ ਜਦੋਂ ਪੈਨਲ 'ਚ ਜੱਜ ਹੋਵੇ। ਸਰਵਣ ਪੰਧੇਰ ਵੱਡਾ ਕਾਫਿਲਾ ਲੈ ਕੇ ਪਹੁੰਚੇ ਅੰਮ੍ਰਿਤਸਰ ਰੇਲਵੇ ਸਟੇਸ਼ਨ, ਕਿਸਾਨਾਂ ਦੇ ਗਰਮੀਆਂ ਦੇ ਸਮਾਨ ਤੇ ਰਾਸ਼ਨ ਚੁੱਕਿਆ ਨਾਲ। ਬ੍ਰਜ 'ਚ ਹੋਲੀ ਖੇਡਣ ਲਈ ਨਿਕਲੇ ਸੱਤ ਲੱਖ ਸ਼ਰਧਾਲੂ, ਰੰਗ ਭਰੀ ਇਕਾਦਸ਼ੀ ਤੇ ਉਡਿਆ ਅਬੀਰ ਗੁਲਾਲ, ਸ਼ਰਧਾਲੂਆਂ ਨਾਲ ਭਰਿਆ ਸੋਲਾਂ ਕਿਲੋਮੀਟਰ ਸੜਕ। ਚੀਨ ਦਾ ਜਾਸੂਸੀ ਜਹਾਜ਼ ਫੇਰ ਤੋਂ ਸ਼੍ਰੀਲੰਕਾ ਵਿੱਚ ਰੁਕ ਸਕੇਗਾ, ਡਰੈਗਨ ਦੇ ਵਿਰੋਧ ਤੋਂ ਬਾਅਦ ਪਾਬੰਦੀ ਹਟਾਈ ਗਈ। ਚੀਨੀ ਜਹਾਜ਼ ਫਰਵਰੀ ਵਿੱਚ ਮਾਲਦੀਵ ਪਹੁੰਚਿਆ ਸੀ। ਅਮਰੀਕਾ ਦੇ ਓਹੀਓ 'ਚ ਭਾਰਤੀ ਵਿਦਿਆਰਥੀ ਦਾ ਕਿਡਨੈਪਿੰਗ, ਹੈਦਰਾਬਾਦ 'ਚ ਰਹਿੰਦੇ ਪਿਤਾ ਤੋਂ ਅਗਵਾਕਾਰਾਂ ਨੇ ਮੰਗੀ ਇੱਕ ਲੱਖ ਰੁਪਏ ਦੀ ਫਿਰੌਤੀ, ਕਿਡਨੀ ਵੇਚਣ ਦੀ ਧਮਕੀ। ਜੈਸ਼ੰਕਰ ਨੇ ਕਿਹਾ ਮੋਦੀ ਦੀ ਗਾਰੰਟੀ ਵਿਦੇਸ਼ਾਂ 'ਚ ਵੀ ਕੰਮ ਕਰਦੀ ਹੈ। ਕਿਹਾ ਹੁਣ ਦੇਸ਼ 'ਚ ਪਹਿਲਾਂ ਨਾਲੋਂ ਜ਼ਿਆਦਾ ਮਾਣ ਦੀ ਭਾਵਨਾ ਹੈ, ਲੋਕਾਂ ਦਾ ਭਰੋਸਾ ਵੀ ਵਧਿਆ ਹੈ। ਆਈਪੀਐਲ ਦੋ ਹਜ਼ਾਰ ਚੌਵੀ, ਰਿਸ਼ਭ ਪੰਤ ਹੋਣਗੇ ਦਿੱਲੀ ਕੈਪੀਟਲਸ ਦੇ ਕਪਤਾਨ, ਟੀਮ ਦੇ ਚੇਅਰਮੈਨ ਪਾਰਥ ਜਿੰਦਲ ਨੇ ਕੀਤਾ ਐਲਾਨ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z News.